ਦੀਆਂ ਗੱਲਾਂ ਦਾ ਪਰਦਾ ਖੋਲ੍ਹਿਆ ਜਾ ਰਿਹਾ। ਉਹਦੇ ਸਹੁਰਿਆਂ ਤੋਂ ਆਇਆ ਜਿੱਦਾਂ ਜਿੱਦਾਂ ਉਹ ਫਿਰ ਤੁਹਾਨੂੰ ਪਤਾ ਪੈਗ ਪੁੱਗ ਲਾ ਕੇ ਰਾਜਾ ਹੀ ਬਣ ਜਾਂਦਾ ਹੁੰਦਾ ਉੱਥੇ ਤਾਂ, ਕਿਸੇ ਦੀ ਸੁਣਦਾ ਨਹੀਂ, ਆਸੇ-ਪਾਸੇ ਕੁਛ ਵੀ ਨਹੀਂ ਦੇਖਦਾ। ਤੇ ਆਓ ਆਪਾਂ ਦਾਸਤਾਨ ਜਿਹੜੀ ਸੁਣਦੇ ਆ ਤੇ ਵਲੌਗ ਬੜਾ ਫਨੀ ਜਾਣਾ ਆ। ਗੱਲਾਂ ਕਿਉਂਕਿ ਅਸੀਂ ਸੁਣ ਲਈਆਂ, ਮੈਂ ਕਿਹਾ ਤੁਹਾਨੂੰ ਵੀ ਦੱਸਦਾ, ਬੜੀਆਂ ਅੱਛੀਆਂ ਨੇ, ਹਾਸੇ ਵਾਲੀਆਂ ਗੱਲਾਂ ਆ, ਤੁਸੀਂ ਵੀ ਹੱਸੋਗੇ ਤੇ ਜੈ ਜੈਕਾਰ ਹੋ ਜਾਣੀ ਆ। ਨਾਲ ਤੁਸੀਂ ਪਤਾ ਕੌਣ ਆਏ ਹੋਏ ਨੇ? ਉਹ ਦੇਖਦੇ ਨਹੀਂ ਬਾਹਲਾ ਕੱਦ ਨਿੱਕਾ। ਹੱਥ ਜੋੜੋ ਸਿੱਧੇ। ਵੇਖੋ ਸਿੱਧੇ ਹੱਥ ਨਹੀਂ ਜੁੜੇ।
ਸਿੱਧੇ ਹੀ ਆ।
ਉਹ ਕਹਿੰਦੇ ਨੇ ਰੱਬ ਨੂੰ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਆ Punjabi Jeevan ਚੈਨਲ ਨਾਲ। ਇਸ ਚੈਨਲ ਤੇ ਸਾਡੇ ਵੱਲੋਂ ਤੁਹਾਡਾ ਤਹਿ ਦਿਲੋਂ ਸਵਾਗਤ ਹੈ। ਮੈਂ ਜੀਵਨਜੋਤ ਕੌਰ ਅੱਜ ਫੇਰ ਗੱਲ ਕਰਦੇ ਹਾਂ ਮੋਟਾ ਵੀਰ, ਜੋ guguu ਵੀਰ ਦਾ ਛੋਟਾ ਵੀਰ ਹੈ। ਪਿਛਲੇ ਦਿਨੀ ਮੋਟੇ ਵੀਰ ਦੀ ਸਾਲੀ ਦਾ ਵਿਆਹ ਸੀ, ਜਾਣੀ ਹਰਮਨ ਦੀ ਛੋਟੀ ਭੈਣ। ਮੋਟਾ ਤੇ ਹਰਮਨ ਘਰ ਦੇ ਧੀ ਜਵਾਈ ਹੋਣ ਕਰਕੇ ਵਿਆਹ ਵਿੱਚ ਸਭ ਤੋਂ ਪਹਿਲਾਂ ਪਹੁੰਚ ਗਏ। ਮੋਟਾ ਵੀਰ ਘਰ ਦਾ ਲਾਡਲਾ ਜਵਾਈ ਹੋਣ ਕਰਕੇ ਵਿਆਹ ਵਿੱਚ ਉਸ ਦੀ ਪੁੱਛ-ਗਿੱਛ ਕੁਝ ਜ਼ਿਆਦਾ ਹੀ ਸੀ, ਹੋਣੀ ਵੀ ਚਾਹੀਦੀ ਸੀ ਕਿਉਂਕਿ ਉਹ ਘਰ ਦਾ ਜਵਾਈ ਸੀ। ਘਰ ਦੇ ਜਵਾਈ ਭਾਈ ਦੀ ਇੱਜ਼ਤ ਕਰਨੀ ਤਾਂ ਬਣਦੀ ਹੈ। ਮੋਟਾ ਵੀਰ ਥੋੜ੍ਹੇ ਖੁੱਲ੍ਹੇ ਸੁਭਾਅ ਦਾ ਹੋਣ ਕਰਕੇ ਸਾਰਿਆਂ ਨੂੰ ਹਾਸੇ ਮਜ਼ਾਕ ਕਰਦਾ ਰਹਿੰਦਾ ਹੈ। ਸਾਰੇ ਉਸ ਦਾ ਬਹੁਤ ਮਾਣ ਇੱਜ਼ਤ ਕਰਦੇ ਹਨ। ਫੇਰ ਆਇਆ ਜਾਗੋ ਦਾ ਟਾਈਮ। ਮੋਟੇ ਨੇ ਜਾਗੋ ਤੇ ਖੂਬ ਰੌਣਕਾਂ ਲਾਈਆਂ ਤੇ ਸਾਰਿਆਂ ਨੂੰ ਕਾਫੀ ਦੇਰ ਤੱਕ ਆਪਣੇ ਹਾਸੇ ਮਜ਼ਾਕ ਨਾਲ ਰਜਾਈ ਰੱਖਿਆ। ਫੇਰ ਆਇਆ ਵਿਆਹ ਦਾ ਦਿਨ। ਮੋਟੇ ਨੇ ਵਿਆਹ ਵਾਲੇ ਦਿਨ ਖੂਬ ਡਰਾਮੇ ਕੀਤੇ ਤੇ ਹਸਾ ਹਸਾ ਕੇ ਸਭ ਦੇ ਢਿੱਡ ਪੀੜ ਹੋਣ ਲਗਾ ਦਿੱਤੀ। ਵਿਆਹ ਖਤਮ ਹੋਇਆ ਤੇ ਮੋਟਾ ਵੀਰ ਵਾਪਸ ਆਪਣੇ ਘਰ ਹਰਮਨ ਨਾਲ ਆਇਆ। ਫੇਰ ਕੀ ਸੀ, ਫੇਰ ਮੋਟੇ ਵੀਰ ਦੀ ਉਹ ਕਲਾਸ ਲੱਗੀ, ਉਹ ਕਲਾਸ ਲੱਗੀ। ਉਹ ਵਲੌਗ ਨੂੰ ਦੇਖ ਕੇ ਸਾਰੇ ਦਰਸ਼ਕਾਂ ਦਾ ਵੀ ਹੱਸ ਹੱਸ ਢਿੱਡ ਦੁਖਣ ਲੱਗ ਪਿਆ। ਮੋਟੇ ਨੂੰ ਵਿਚਾਰੇ ਨੂੰ ਕੁਝ ਯਾਦ ਨਹੀਂ ਸੀ ਉਸਨੇ ਕੀ ਕੁਝ ਕੀਤਾ। ਉਸਨੇ ਕੀਤਾ ਵੀ ਸੀ ਕੁਝ। guguu ਵੀਰ ਤੇ ਉਸਦੀਆਂ ਭੈਣਾਂ ਤੇ ਹਰਮਨ ਨੇ ਮਸਾਲੇ ਲਗਾ ਲਗਾ ਕੇ ਮੋਟੇ ਵੀਰ ਨੂੰ ਖੂਬ ਸਤਾਇਆ। ਉਧਰ ਉਹਨਾਂ ਦੀ ਵੱਡੀ ਭੈਣ, ਜੋ ਆਪਣੇ ਪਰਿਵਾਰ ਨੂੰ ਬਹੁਤ ਪਿਆਰ ਕਰਦੀ ਹੈ, ਉਸ ਦੀ ਵੀ ਵੀਡੀਓ ਕਾਲ ਤੇ ਗੱਲ ਹੋ ਰਹੀ ਸੀ। ਉਹ ਵੀ ਉਹਨਾਂ ਨੂੰ ਦੇਖ ਕੇ ਖੁਸ਼ ਹੋ ਰਹੀ ਸੀ ਕਿਵੇਂ ਸਾਰੇ ਮੋਟੇ ਵੀਰ ਨੂੰ ਸਤਾ ਰਹੇ ਸੀ। ਇਹਨਾਂ ਸਾਰੇ ਭੈਣ ਭਰਾਵਾਂ ਦੇ ਪਿਆਰ ਨੂੰ ਦੇਖ ਕੇ ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਵਾਹਿਗੁਰੂ ਇਸ ਤਰ੍ਹਾਂ ਦਾ ਪਿਆਰ ਹਰ ਭੈਣ ਭਰਾ ਵਿੱਚ ਪਾਵੇ। ਸਾਰੇ ਭੈਣ ਭਰਾਵਾਂ ਨੂੰ ਇਹਨਾਂ ਦੇ ਪਰਿਵਾਰ ਤੋਂ ਕੁਝ ਸਿੱਖਣਾ ਚਾਹੀਦਾ ਹੈ ਕਿ ਕਿਵੇਂ ਰਲ ਮਿਲ ਕੇ ਰਹਿਣਾ ਹੈ। ਵਾਹਿਗੁਰੂ ਹਮੇਸ਼ਾ ਇਹਨਾਂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ। ਜੇ ਤੁਹਾਨੂੰ ਮੇਰੀਆਂ ਗੱਲਾਂ ਵਧੀਆ ਲੱਗੀਆਂ ਹੋਣ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਬੈਲ ਆਈਕਨ ਵੀ ਜ਼ਰੂਰ ਔਨ ਕਰਨਾ। ਧੰਨਵਾਦ ਜੀ, ਰੱਬ ਰਾਖਾ।